ਇਸ ਤਰ੍ਹਾਂ ਹੈ ਜੀ, ਇਹਨਾਂ ਦਾ ਇਹ 2005 'ਚ ਪਹਿਲਾਂ ਪਰਚਾ ਹੋਇਆ ਸੀਗਾ ਤੇ ਉਸ ਤੋਂ ਬਾਅਦ 'ਚ ਹੋਰ ਵੀ ਪਰਚੇ ਹੋਏ ਆ ਤੇ ਪਹਿਲੀਆਂ ਪੰਚਾਇਤਾਂ ਵੱਲੋਂ ਬਹੁਤ ਸਮਝਾਇਆ ਗਿਆ ਇਹਨਾਂ ਨੂੰ ਵੀ ਇਹ ਕੰਮ ਨਾ ਕਰੋ, ਪਰ ਹੁਣ ਜਿਹੜੇ ਹਾਲਾਤ ਸੀਗੇ, ਹੁਣ ਇਹਨਾਂ ਦੇ ਬੇਟੇ ਦੀ ਡੈਥ ਤੋਂ ਬਾਅਦ 'ਚ ਇਹ ਕੰਮ ਨਹੀਂ ਕਰਦੇ ਹੈਗੇ। 2 ਸਾਲ ਹੋ ਗਏ ਜਿੱਦਾਂ ਬੇਟੇ ਦੀ ਡੈਥ ਹੋਈ ਨੂੰ। ਪਰ ਸਰਕਾਰ ਵੱਲੋਂ ਜਿੱਦਾਂ ਹੁਣ ਇਹ ਜਿਹੜੇ ਬੰਦਿਆਂ ਦੇ ਪਰਚੇ ਹੋਏ, ਉਹਨਾਂ ਤੇ ਕਾਰਵਾਈ ਹੋ ਰਹੀ ਆ ਤੇ ਅਸੀਂ ਤਾਂ ਮਤਲਬ ਕਿਹਾ ਸੀਗਾ ਵੀ ਚਲੋ ਦੇਖ ਲਓ ਵੀ ਜਦੋਂ ਬੰਦਾ ਸੁਧਰਿਆ ਆ, ਪਰ ਉਹ ਕਹਿੰਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਜੋ ਸਰਕਾਰ ਦੇ ਹੁਕਮ ਨੂੰ ਕਾਰਵਾਈ ਹੋਣੀ ਹੋਣੀ ਹੈ ਜਿਹਨਾਂ ਦੇ ਪਰਚੇ ਆ।
ਤੁਸੀਂ ਜਿੱਦਾਂ ਤੁਸੀਂ ਇੱਥੇ ਆਏ ਹੋ, ਤੁਸੀਂ ਮੌਜੂਦਾ ਪੰਚ ਹੋ, ਤੁਸੀਂ ਇਹਨਾਂ ਨੂੰ ਮੈਸੇਜ ਵੀ ਕੋਲ ਆਇਆ ਸੀ ਇਹਨਾਂ ਨੂੰ?
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਲਾਇਆ ਸੀਗਾ ਮੈਸੇਜ। ਸਾਨੂੰ ਸਰਕਾਰ ਵੱਲੋਂ ਜਦੋਂ ਨੋਟਿਸ ਆਇਆ, ਸਾਰਾ ਸਾਨੂੰ ਦੱਸਿਆ ਗਿਆ ਤੇ ਉਹਦੇ ਹਿਸਾਬ ਨਾਲ ਇਹਨਾਂ ਨੂੰ ਵੀ ਦੱਸਿਆ ਗਿਆ ਸੀਗਾ ਸਾਰੇ। ਇਹਨਾਂ ਨੇ ਪਹਿਲਾਂ ਸਵੇਰੇ ਕੱਲ੍ਹ ਸਾਰਿਆਂ ਨੂੰ ਪੰਚਾਇਤ ਦਫ਼ਤਰ ਬੁਲਾ ਕੇ ਦੱਸਿਆ ਕਿ ਜਿਹੜੀ ਸਰਕਾਰ ਵੱਲੋਂ ਕਾਰਵਾਈ ਹੈ, ਹਰੇਕ ਪਿੰਡ 'ਚ ਹੋ ਰਹੀ ਹੈ। ਹਾਂਜੀ।
ਜਿੱਦਾਂ ਹੀ ਦੇਖਦੇ ਹਾਂ ਵੀ ਪਹਿਲਾਂ ਵੀ ਸਮਾਨ ਕੱਢਣ ਨੂੰ ਗਿਆ, ਆਪਾਂ ਸਮਾਨ ਨਹੀਂ ਕੱਢਿਆ, ਹੁਣ ਖੜੇ ਪਏ ਸਮਾਨ ਕੱਢ ਰਹੇ ਤੁਹਾਡੇ ਅੱਗੇ ਨੂੰ।
ਉਹ ਤਾਂ ਹੁਣ ਇਹਨਾਂ ਦੀ ਨਾਲ ਲੈ ਕੇ ਹੀ ਆ ਜੀ, ਆਪਾਂ ਨੂੰ ਸਮਾਨ ਪਹਿਲਾਂ ਕੱਢਣਾ ਚਾਹੀਦਾ, ਫਿਰ ਵੀ ਸਰਕਾਰ ਕੋਆਪਰੇਟ ਕਰ ਰਹੀ ਆ ਵੀ ਆਪਾਂ ਨੂੰ ਮੌਕਾ ਦੇ ਰਹੀ ਆ। ਤੁਸੀਂ ਐਸਐਚਓ ਸਾਹਿਬ ਸਵੇਰੇ 10 ਵਜੇ ਆ ਕੇ ਦੱਸ ਕੇ ਗਏ ਵੀ ਆਪਣਾ ਸਮਾਨ ਤੁਸੀਂ ਕੱਢ ਲਓ, ਵੀ ਇਹ ਜਿਹੜਾ ਇਹ ਕਾਰਵਾਈ ਹੋਣੀ ਹੋਣੀ ਹੈ।
ਧੰਨਵਾਦ।